ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਰੱਖੜੀ ਸੇਲ ਮੇਲੇ ਦੇ ਉੱਤੇ ਜੀ ਸੂਟਾਂ ਵਾਲੀ ਵੈਰਾਈਟੀ ਸਪੈਸ਼ਲ ਆਫਰ ਦੇ ਉੱਤੇ ਆ ਗਈ ਜੀ। ਆਲ ਓਵਰ ਸੂਟ ਤੇ ਮੈਚਿੰਗ ਸੂਟ, ਸਾਰੇ ਮੇਲ ਦੇ ਸੂਟ ਪਹੁੰਚ ਚੁੱਕੇ ਆ ਜੀ। ਆਹ ਦੇਖੋ ਜੀ, ਆਲ ਓਵਰ ਸੂਟ ਹੈ ਇਹ, ਮਸਲੀਨ ਦਾ ਸੂਟ ਬਹੁਤ ਵਧੀਆ, ਨਾਲ ਦੁਪੱਟਾ ਜੀ ਇਹਦੇ। ਜਿਹੜਾ ਸੂਟ ਆਮ ਕੱਲਾ 650-700 ਦਾ ਵਿਕਦਾ, ਸਾਡੇ ਕੋਲ ਵਿਦ ਦੁਪੱਟੇ ਦੇ ਨਾਲ ਸਿਰਫ 500 ਰੁਪਏ ਦਾ ਕਰਤਾ ਜੀ ਇਹ। 500 ਰੁਪਏ ਦੇ ਵਿੱਚ Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਡਿਜ਼ਾਈਨਿੰਗ ਦੇਖੀ ਚੱਲੋ, ਹਰ ਇੱਕ ਡਿਜ਼ਾਈਨ ਦੇ ਵਿੱਚ ਤਿੰਨ ਚਾਰ ਕਲਰਾਂ ਦੇ ਵਿੱਚ ਮਾਲ ਹੈ ਜੀ। ਆਹ ਦੇਖੋ ਜੀ ਡਿਜ਼ਾਈਨਿੰਗ, ਸ਼ਾਨਦਾਰ ਡਿਜ਼ਾਈਨਿੰਗ ਹੈ, ਵਿਦ ਦੁਪੱਟਾ ਜੀ ਇਹਦੇ ਨਾਲ। ਸਿਰਫ 500 ਰੁਪਏ ਦੇ ਵਿੱਚ ਕਰਤਾ ਜੀ ਸੂਟ ਦੁਪੱਟਾ। ਇਹ ਆਲ ਓਵਰ ਸੂਟ ਹੈ, ਨਾਲ ਦੁਪੱਟਾ ਜੀ ਇਹਨਾਂ ਦੇ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ, ਰੱਖੜੀ ਸੇਲ ਮੇਲਾ। ਸਾਡੀ ਵੀਡੀਓ ਨੂੰ ਫੇਸਬੁੱਕ ਤੇ ਤੇ ਇੰਸਟਾਗ੍ਰਾਮ ਤੇ ਫੋਲੋ ਕਰੋ ਤੇ ਸਕਰੀਨਸ਼ਾਟ ਲੈ ਕੇ ਸਾਨੂੰ ਭੇਜੋ ਤੇ ਆਨਲਾਈਨ ਡਿਲੀਵਰੀ ਫ੍ਰੀ ਕਰਾਂਗੇ ਜੀ ਅਸੀਂ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਰੰਗ ਡਿਜ਼ਾਈਨ ਦੇਖੀ ਚੱਲੋ, ਸਕਰੀਨਸ਼ਾਟ ਲੈ ਕੇ ਸਾਮਾਂ ਡਿਜ਼ਾਈਨ ਮੰਗਾ ਸਕਦੇ ਹੋ ਇਹਦੇ ਵਿੱਚ। ਡਿਜ਼ਾਈਨਿੰਗ ਇੱਕ ਤੋਂ ਇੱਕ ਵਧੀਆ ਆਏ ਹੋਏ ਨੇ ਜੀ। ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਤਿੰਨ ਜਾਂ ਚਾਰ ਕਲਰਾਂ ਦੇ ਵਿੱਚ ਮਾਲ ਹੈਗਾ। ਆ ਦੇਖੋ ਜੀ ਡਿਜ਼ਾਈਨ ਕਿੰਨਾ ਸ਼ਾਨਦਾਰ ਹੈਗਾ, ਨਾਲ ਦੁਪੱਟਾ ਹੈ, ਆਲ ਓਵਰ ਸੂਟ ਹੈ ਜੀ ਇਹ। ਰੇਟ ਸਿਰਫ 500 ਰੁਪਇਆ ਕਰਤਾ ਜੀ ਇਹਦਾ। 500 ਦੇ ਵਿੱਚ ਆਲ ਓਵਰ ਸੂਟ ਦੇ ਨਾਲ ਦੁਪੱਟਾ। ਬਹੁਤ ਹੀ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ, ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ। ਆ ਦੇਖੋ ਇਹਦੇ ਨਾਲ ਪੱਟੀ ਵਾਲਾ ਦੁਪੱਟਾ ਜੀ। ਰੇਟ ਸਿਰਫ 500 ਰੁਪਿਆ, 500 ਰੁਪਈਏ ਦੇ ਵਿੱਚ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। 500 ਰੁਪਈਏ ਦੇ ਵਿੱਚ ਆਲ ਓਵਰ ਸੂਟ, ਮਸਲੀਨ ਦਾ ਸੂਟ ਹੈ ਜੀ, ਬਿਲਕੁਲ ਕਾਟਨ ਮਸਲੀਨ ਹੈ ਜੀ, ਨਾਲ ਦੁਪੱਟਾ। ਬਹੁਤ ਹੀ ਰੰਗ ਤੇ ਡਿਜ਼ਾਈਨ ਮਾਲ ਪਹੁੰਚ ਚੁੱਕਿਆ ਜੀ। ਆਹ ਦੇਖੋ ਕਿੰਨਾ ਸ਼ਾਨਦਾਰ ਸੂਟ ਹੈਗਾ। ਆਹ ਦੁਪੱਟਾ ਜੀ ਇਹਦੇ ਨਾਲ। ਰੇਟ ਇਹਦਾ ਵੀ 500 ਰੁਪਏ ਜੀ। ਇਹ ਕਾਟਨ ਤੇ ਸੂਟ ਹੈਗਾ, ਸੂਤੀ ਵਾਲੇ ਤੇ ਬਿਲਕੁਲ ਜੀ। ਨਾਲ ਦੁਪੱਟਾ ਫੈਂਸੀ ਬਣਿਆ ਹੋਇਆ ਹੈਗਾ, ਸਿਰਫ 500 ਦੇ ਵਿੱਚ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ, ਰੱਖੜੀ ਸੇਲ ਮੇਲਾ। ਡਿਜ਼ਾਈਨਿੰਗ ਇੱਕ ਤੋਂ ਇੱਕ ਵਧੀਆ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚਿਆ ਹੋਇਆ ਇਹਦੇ ਵਿੱਚ ਜੀ। ਆਹ ਦੇਖੋ ਜੀ ਡਿਜ਼ਾਈਨਿੰਗ, ਸ਼ਾਨਦਾਰ ਡਿਜ਼ਾਈਨ ਨੇਗੇ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲਾਈਕ ਕਰੋ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਜੀ, ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ।
ਡਿਜ਼ਾਈਨਿੰਗ ਦਾ ਇੱਕ ਤੋਂ ਇੱਕ ਵਧੀਆ ਆਇਆ ਹੋਇਆ ਇਹਦੇ ਵਿੱਚ ਜੀ। ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਤਿੰਨ ਜਾਂ ਚਾਰ ਕਲਰਾਂ ਦੇ ਵਿੱਚ ਮਾਲ ਹੈ ਜੀ। ਇੱਕ ਇੱਕ ਸੂਟ ਤੁਹਾਨੂੰ ਖੋਲ੍ਹ ਕੇ ਦਿਖਾਇਆ ਹੈਗਾ। ਸਾਰੇ ਇਹਦੇ ਵਿੱਚ ਡਿਜ਼ਾਈਨਾਂ ਦੇ ਵਿੱਚ ਬਹੁਤ ਰੰਗ ਆਏ ਹੋਏ ਨੇ ਸਾਰਿਆਂ ਦੇ ਵਿੱਚ ਜੀ। ਸਿਰਫ 500 ਦੇ ਵਿੱਚ ਜੀ, ਰੱਖੜੀ ਸੇਲ ਮੇਲੇ ਦੇ ਉੱਤੇ। ਜਿਹੜਾ ਆਮ ਸੂਟ ਹੈ 700-800 ਦੀ ਰੇਂਜ ਵਾਲਾ ਹੈਗਾ, ਸਿਰਫ 500 ਦਾ ਕਰਤਾ ਜੀ। Bhraava Di Hatti ਤੇ ਸੇਲ ਮੇਲਾ ਚੱਲ ਰਿਹਾ ਰੱਖੜੀ ਸੇਲ ਮੇਲੇ ਦੇ ਉੱਤੇ। ਆਹ ਦੇਖੋ ਜੀ, ਇਹ ਸਾਰੀ ਕੁਆਲਿਟੀ ਆਲ ਓਵਰ ਵੈਰਾਈਟੀ ਦੇ ਵਿੱਚ ਦਿਖਾਈ ਹੈ ਤੁਹਾਨੂੰ, ਤੇ ਹੁਣ ਦਿਖਾਉਣਾ ਇਹਦੇ ਵਿੱਚ ਮੈਚਿੰਗ ਦੇ ਵਿੱਚ। ਇਹ ਆ ਗਿਆ ਫੈਂਸੀ ਸੂਟ, ਮੈਚਿੰਗ ਸੂਟ। ਆਹ ਚੀਜ਼ ਹੈਗੀ ਫੈਂਸੀ ਮੈਚਿੰਗ ਸੂਟ ਜੀ। ਇਹ ਸ਼ਰਟ ਦਾ ਕੱਪੜਾ ਆ ਗਿਆ ਇਹਦੇ ਨਾਲ, ਇਹ ਸਲਵਾਰ ਦਾ ਕੱਪੜਾ ਆ ਗਿਆ, ਆਹ ਦੁਪੱਟਾ ਆ ਗਿਆ। ਰੇਟ ਇਹਦਾ ਵੀ 500 ਰੁਪਏ ਜੀ। ਵਿਦ ਦੁਪੱਟੇ ਦੇ ਨਾਲ 500 ਰੁਪਏ ਦੇ ਵਿੱਚ ਹੈ ਜੀ ਇਹ ਵੀ। ਫੈਂਸੀ ਕੁਆਲਿਟੀ ਦੇ ਉੱਤੇ ਮੈਚਿੰਗ ਸੂਟ, ਕੁੜੀਆਂ ਕੱਤੀਆਂ ਵਾਲੀ ਕੁਆਲਿਟੀ ਹੈ ਜੀ ਬਿਲਕੁਲ, 500 ਰੁਪਏ ਦੇ ਵਿੱਚ। ਡਿਜ਼ਾਈਨ ਦੇਖੀ ਚੱਲੋ, ਸ਼ਾਨਦਾਰ ਡਿਜ਼ਾਈਨ ਆਏ ਹੋਏ ਇਹਦੇ ਵਿੱਚ ਜੀ, ਬਹੁਤ ਜ਼ਿਆਦਾ ਸ਼ਾਨਦਾਰ ਡਿਜ਼ਾਈਨ ਹੈ, ਸ਼ਾਨਦਾਰ ਕੁਆਲਿਟੀ ਬਿਲਕੁਲ। ਸ਼ਿਫੋਨ ਦਾ ਦੁਪੱਟਾ ਨਾਲ ਮੈਚਿੰਗ ਸੂਟ ਸਿਰਫ 500 ਦਾ ਕਰਤਾ ਜੀ ਇਹ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਦੇਖੋ ਡਿਜ਼ਾਈਨਿੰਗ ਸਾਰੇ ਵੱਖੋ ਵੱਖਰੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚਿਆ ਹੋਇਆ ਜੀ ਇਹ। ਹਰ ਇੱਕ ਡਿਜ਼ਾਈਨ ਦੇ ਵਿੱਚ ਤਿੰਨ ਜਾਂ ਚਾਰ ਕਲਰਾਂ ਚ ਮਾਲ ਹੈਗਾ। ਡਿਜ਼ਾਈਨ ਦੇਖੋ ਜੀ ਕਿੰਨੇ ਵਧੀਆ ਆਏ ਆ ਸਾਰੇ ਦੇ ਵਿੱਚ। ਮੈਚਿੰਗ ਸੂਟ ਦੇਖੋ ਜੀ, fancy matching suit, fancy matching suit. Shirt ਦਾ ਕੱਪੜਾ ਆ, ਸਲਵਾਰ ਦਾ ਹੈਗਾ, ਦੁਪੱਟਾ ਹੈਗਾ ਜੀ। ਇਹਦਾ ਰੇਟ ਵੀ 500 ਰੁਪਇਆ ਕਰਤਾ ਜੀ। ਸਪੈਸ਼ਲ ਫੈਂਸੀ ਮੈਚਿੰਗ ਸੂਟ 500 ਰੁਪਏ ਦੇ ਵਿੱਚ ਕਰਤਾ ਜੀ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਸੇਲ ਮੇਲੇ ਦੇ ਉੱਤੇ ਜੀ 500 ਰੁਪਏ ਦੇ ਵਿੱਚ ਫੈਂਸੀ ਮੈਚਿੰਗ ਸੂਟ। Bhraava Di Hatti ਦੇ ਉੱਤੇ ਰੱਖੜੀ ਸੇਲ ਮੇਲਾ ਚਾਲੂ ਹੈ ਜੀ। ਰੰਗ ਡਿਜ਼ਾਈਨ ਬਹੁਤ ਆ ਗਏ ਇਹਦੇ ਵਿੱਚ, ਇੱਕ ਤੋਂ ਇੱਕ ਵਧੀਆ ਇੱਕ ਰੰਗ, ਕੁੜੀਆਂ ਕੱਤਰੀਆਂ ਦੀ ਵੈਰਾਈਟੀ ਹੈ ਸਾਰੀ ਜੀ ਇਹ। ਆ ਦੇਖੀ ਚੱਲੋ, ਫੈਂਸੀ ਵੈਰਾਈਟੀ, ਕੁੜੀਆਂ ਕੱਤਰੀਆਂ ਵਾਲੀ ਵੈਰਾਈਟੀ ਹੈ ਜੀ ਬਿਲਕੁਲ। ਆਹ ਸਲਵਾਰ ਦਾ ਕੱਪੜਾ ਆ ਗਿਆ ਜੀ, ਆਹ ਪੱਟੀ ਵਾਲਾ ਦੁਪੱਟਾ ਆ ਗਿਆ ਇਹਦੇ ਨਾਲ। ਰੇਟ ਸਿਰਫ 500 ਰੁਪਏ ਦੇ ਵਿੱਚ। Bhraava Di Hatti ਦੇ ਉੱਤੇ ਰੱਖੜੀ ਸੇਲ ਮੇਲਾ ਚੱਲ ਰਿਹਾ ਹੈਗਾ। ਮੀਡੀਅਮ ਕਲਰਾਂ ਦੇ ਵਿੱਚ ਵੀ ਇਹਦੇ ਵਿੱਚ ਆ ਗਏ ਜੀ, ਬਹੁਤ ਰੰਗ ਆ ਗਏ ਜੀ। ਜਿਵੇਂ ਆਪਾਂ ਕਹਿੰਦੇ ਸਿਆਣਿਆਂ ਵਾਸਤੇ ਲੈਣਾ ਨਾ ਕੋਈ, ਉਹ ਕਲਰ ਵੀ ਬਹੁਤ ਆ ਗਏ ਇਹਦੇ ਵਿੱਚ ਫੈਂਸੀ ਸੂਟਾਂ ਦੇ ਵਿੱਚ।
ਫੈਂਸੀ ਸੂਟ, ਸਲਵਾਰ ਦਾ ਕੱਪੜਾ ਆ ਗਿਆ ਜੀ। ਆਹ ਦੇਖਿਆ ਮੈਂ ਸਿਆਣੀਆਂ ਵਾਲਾ ਬਿਨਾਂ ਪੱਟੀ ਤੋਂ ਦੁਪੱਟਾ ਜੀ ਸਪੈਸ਼ਲ ਇਹਦੇ ਨਾਲ। ਵੀ ਪੱਟੀ ਵਾਲਾ ਲੈਂਦਾ ਨਹੀਂ ਕਿ ਵੀ ਸਿਆਣੀਆਂ ਕਹਿੰਦੀਆਂ ਨੇਗੀਆਂ, ਸਿਆਣੀਆਂ ਵਾਲਾ ਕੱਪੜਾ ਹੈ ਜੀ, ਸੋਫੀਆ ਨੰਬਰ ਵਧੀਆ, 500 ਰੁਪਏ ਦੇ ਵਿੱਚ ਜੀ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ, 500 ਰੁਪਏ ਦੇ ਵਿੱਚ ਫੈਂਸੀ ਸੂਟ ਦੁਪੱਟਾ 500 ਰੁਪਏ ਦੇ ਵਿੱਚ। ਰੰਗ ਇਹਦੇ ਵਿੱਚ ਸਿਆਣੀਆਂ ਵਾਲੇ ਬਹੁਤ ਰੰਗ ਆ ਗਏ ਜੀ। ਰੰਗ ਹਰ ਇੱਕ ਸੂਟਾਂ 'ਚ ਬਹੁਤ ਆਏ ਹੋਏ ਨੇ। ਆ ਦੇਖੋ, ਸਿਆਣੇ ਵਾਲੇ ਰੰਗ ਨੇ ਸਾਰੇ ਜੀ। Bhraava Di Hatti ਦੇ ਉੱਤੇ ਫੈਂਸੀ ਸੂਟਾਂ ਦਾ ਸੇਲ ਮੇਲਾ, ਫੈਂਸੀ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਜੀ Bhraava Di Hatti ਦੇ ਉੱਤੇ ਜੀ। ਰੱਖੜੀ ਸੇਲ ਮੇਲਾ ਸ਼ੁਰੂ ਹੋ ਚੁੱਕਿਆ ਜੀ, ਰੱਖੜੀ ਸੇਲ ਮੇਲਾ। ਡਿਜ਼ਾਈਨਿੰਗ ਦੇਖੀ ਚੱਲੋ, ਇੱਕ ਦੂਜੇ ਤੋਂ ਵਧੀਆ ਤੋਂ ਵਧੀਆ ਡਿਜ਼ਾਈਨ, ਹੋਰ ਬਹੁਤ ਡਿਜ਼ਾਈਨ 'ਚ ਮਾਲ ਆਇਆ ਹੋਇਆ ਹੈਗਾ। ਕਿਸੇ ਵੀ ਭੈਣ ਭਰਾ ਨੇ ਇਕੱਠਾ ਕੱਪੜਾ ਕੋਈ ਦੁਕਾਨਦਾਰੀ ਵਾਸਤੇ ਲੈਣਾ ਹੈ, 20-30 ਸੂਟ ਲੈਣੇ ਨੇ, ਤਾਂ ਜਦੋਂ ਮਰਜ਼ੀ ਸਾਡੇ ਨਾਲ ਸੰਪਰਕ ਕਰ ਸਕਦਾ ਹੈਗਾ। ਬਹੁਤ ਹੀ ਵਧੀਆ ਵਾਜਬੀ ਘੱਟ ਰੇਟਾਂ ਦੇ ਉੱਤੇ ਮਿਲੂਗੀ ਜੀ। ਬਹੁਤ ਵਧੀਆ ਕੁਆਲਿਟੀ ਦੇ ਵਿੱਚ ਵਾਜਬ ਰੇਟਾਂ ਦੇ ਉੱਤੇ Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ। Bhraava Di Hatti, bus stand road, Maur Mandi.